ਹਾਂਜੀ ਭੈਣ ਜੀ, ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਕਿੱਥੇ ਰਹਿੰਦੇ ਹੋ?
ਮੈਂ ਜੋੜੇ ਫਾਟਕ ਰਹਿੰਦੀ ਹਾਂ।
ਕੀ ਮਾਮਲਾ ਮਾਤਾ ਜੀ?
ਮਾਮਲਾ ਇਹ ਹੈ ਕਿ ਵੀ ਸਾਡਾ ਦੋ ਭਰਾ ਸੀ, ਇੱਕ ਛੋਟਾ ਵਿਆਹ ਪੂਰਾ ਹੋ ਗਿਆ, ਉਹ ਸਾਰੇ ਕੰਮ ਕਾਰੋਬਾਰ ਕਰਦਾ ਸੀ। ਉਸ ਤੋਂ ਬਾਅਦ ਉਹਦਾ ਚੌਥਾ ਚੌਥਾ ਕੀਤਾ ਤੇ ਉਦੋਂ ਵੀ ਇਹਦੇ ਸਾਡੀ ਭਰਜਾਈ ਦੇ ਭਰਾ ਆਏ ਤੇ ਸਾਰੇ ਕਹਿੰਦੇ ਮਾਤਾ ਚੱਲ ਕਾਰਖਾਨੇ ਚੱਲੀਏ, ਪਾਣੀ ਪੂਣੀ ਤਰੋਂਕੀਏ। ਮਾਤਾ ਕਹਿੰਦੀ ਮੈਂ ਨਹੀਂ ਤਰੋਂਕਣਾ, ਮੇਰਾ ਮੁੰਡਾ ਮਰਿਆ ਤੇ ਫੁੱਲ ਉੱਥੇ ਪਏ ਨੇ ਤੇ ਮੈਂ ਪਾਣੀ ਪੂਣੀ ਆਪੇ ਤਰੋਂਕ ਲਾਂਗੀ, ਮੈਂ ਨਹੀਂ ਕਿਸੇ ਨੂੰ ਖੜਨਾ। ਕਹਿੰਦੇ ਚਾਬੀਆਂ ਦੇ, ਅਸੀਂ ਜਾਣਾ ਹੀ ਜਾਣਾ। ਉਦੋਂ ਵੀ ਬੜਾ ਝਗੜਾ ਹੋਇਆ ਘਰ, ਮੁੰਡੇ ਦੇ ਹੱਥੀਂ ਪੈਣ ਲੱਗੇ ਸੀ। ਤੇ ਫਿਰ ਉਸ ਤੋਂ ਬਾਅਦ ਫਿਰ ਠੰਡੀ ਗੱਲ ਹੋਈ, ਫਿਰ ਮਾਤਾ ਸਾਡੇ ਘਰ ਆ ਗਈ, ਕਹਿੰਦੀ ਮੈਨੂੰ ਬਹੁਤਾ ਤੰਗ ਕਰਦੇ ਨੇ ਨੂੰਹ ਪੁੱਤ, ਮੈਂ ਨਹੀਂ ਉੱਥੇ ਰਹਿਣਾ। ਤੇ ਮੈਂ ਕਿਹਾ ਚੱਲ ਥੋੜ੍ਹੇ ਦਿਨ ਮਾਤਾ ਦਿਲ ਹੋਰ ਹੋ ਜੂ, ਸਾਡੇ ਵੱਲ ਆ ਗਈ ਤਾਂ ਅਸੀਂ ਸਾਂਭਣ ਡਏ ਹਾਂ। ਤੇ ਹੁਣ ਉਹ ਬਿਨਾਂ ਦੱਸੇ ਹੀ ਸਾਡੇ ਘਰ ਆ ਕੇ
ਕਿਉਂ, ਕੌਣ?
ਉਹ ਮਤਲਬ ਕਿ 10 ਬੰਦੇ ਲੈ ਕੇ ਬਾਹਰ ਵੀ ਖਿਲਾਰੇ, ਅੰਦਰ ਵੀ ਆ ਗਏ, ਭਰਾ ਦੇ ਸਾਲੇ ਆ ਗਏ।
ਤੁਹਾਡਾ ਭਰਾ?
ਤੇ ਉਹਦਾ ਨਾਂ ਇੱਕ ਹੈਪੀ ਹੈ ਤੇ ਇੱਕ ਕੈਪਟਨ ਆ ਉਹਦਾ ਸਾਂਢੂ, ਇੱਕ ਹੋਰ ਉਹਦਾ ਭਰਾ ਕੈਪਟਨ ਆ, ਉਹਦਾ ਮੁੰਡਾ ਵੀ ਹੈ ਨਾਲ। ਕਈ ਪੰਜ ਛੇ ਜਣੇ ਆਏ ਅੰਦਰ, ਚਾਰ ਪੰਜ ਜਣੇ ਬਾਹਰ ਖਿਲਾਰੇ ਇਹਨਾਂ ਨੇ।
ਝਗੜਾ ਕਿਸ ਗੱਲ ਦਾ?
ਝਗੜਾ ਇਹੋ ਹੀ ਕਿ ਅਸੀਂ ਬੂਹਾ ਖੋਲੀਏ ਕਾਰਖਾਨੇ ਦਾ, ਜਾਇਦਾਦ ਲਈਏ, ਅਸੀਂ ਇੱਥੇ ਮੱਲ ਮਲੀਏ ਤੇ ਕੰਮ ਅਸੀਂ ਇਹਨੂੰ ਕਰਾਵਾਂਗੇ ਤੇ ਫਿਰ ਅਸੀਂ ਇਹਨਾਂ ਦੀ ਜਾਇਦਾਦ ਸਾਂਭ ਲਵਾਂਗੇ।
ਜ਼ਿਆਦਾ ਕਿਹਦੇ ਨਾਮ ਤੇ?
ਜਾਇਦਾਦ ਮਾਤਾ ਦੇ ਨਾਂ ਹੀ ਹੈ।
ਤੁਹਾਡੀ ਮਾਤਾ ਜੀ ਹੈ?
ਹਾਂਜੀ, ਮੇਰੀ ਮਾਤਾ ਦੇ ਨਾਂ ਹੈ।
ਕੀ ਨਾਮ ਹੈ?
ਉਹਨਾਂ ਦਾ ਨਾਂ ਚੰਦ ਰਾਣੀ।
ਤੇ ਭਰਾ ਦਾ ਨਾਮ ਕੀ ਹੈ?
ਭਰਾ ਦਾ ਨਾਂ ਜਿਹੜਾ ਪੂਰਾ ਹੋ ਗਿਆ ਉਹਦਾ ਯੁਵਰਾਜ ਵਰਮਾ ਗਾਮਾ, ਤੇ ਜਿਹੜਾ ਦੂਜਾ ਉਹਦਾ ਰਜਿੰਦਰ ਕੁਮਾਰ ਤੇ ਜਿੰਦ।
ਦੂਜੇ ਦਾ?
ਇਹ ਬੜਾ ਤੰਗ ਕਰਦੇ ਪਏ ਘਰ ਮਾਤਾ ਨੂੰ ਵੀ। ਤੇ ਇੱਥੋਂ ਭਾਈ ਆ ਕੇ ਤੇ ਮੇਰੇ ਮੁੰਡਿਆਂ ਦੇ ਗਲ ਪੈ ਗਏ ਨੇ।
ਹੁਣ ਇੱਥੇ ਆ ਕੇ ਕੋਈ ਹੱਥਾਪਾਈ ਹੋਈ?
ਮਾਤਾ ਦੀ ਵੀਡੀਓ ਬਣਾਉਣ ਡਏ ਸੀ, ਬੂਆ ਸਾਨੂੰ ਦਿੰਦੀ ਚਾਬੀ ਕਿ ਦੂਜੀ ਤਰ੍ਹਾਂ ਦੇਣੀ ਆ, ਹੈਂ ਬੰਦੇ ਇਕੱਠੇ ਕਰਾਂਗੇ ਇੰਜ ਕਰਕੇ, ਤੇ ਲੈ ਆਈ ਉਹਨਾਂ ਨੂੰ ਚੁੱਪ ਕੀਤੀ। ਮੁੜ ਕੇ ਆ ਕੇ ਗਲ ਪੈ ਗਏ, ਮੇਰੇ ਮੁੰਡੇ ਦੇ ਗਲੋਂ ਫੜ ਲਿਆ, ਪੱਗਾਂ ਲਾਹਤੀਆਂ। ਤੇ ਮੁੜ ਕੇ ਦੂਜੇ ਨੇ ਵੀ ਹੱਥੋਂ ਪੈ ਗਈ ਤੇ ਸਾਡੇ ਚੁੰਨੀ ਮੇਰੀ ਖਿੱਚਦੇ ਖਿੱਚਦੇ ਛਡਾਉਂਦੇ ਛਡਾਉਂਦੇ ਚੁੰਨੀ ਪਾੜ ਗਈ। ਮੇਰੇ ਕੁੜੀਆਂ ਨੂੰ ਭੈਣਾਂ ਭੂਣਾਂ ਆਈਆਂ ਸੀ, ਉਹਨਾਂ ਨੇ ਹੱਥੋਂ ਪਾਈ ਹੋਈ ਹੈ। ਤੇ ਬਸ ਇਹ ਸਾਨੂੰ ਕਹਿੰਦੇ ਤੁਹਾਨੂੰ ਵੇਖ ਲਾਂਗੇ, ਤੁਹਾਡੇ ਮੁੰਡਿਆਂ ਨੂੰ ਮਾਰ ਦਾਂਗੇ, ਮੈਂ ਵੇਖ ਲਾਂ ਤੁਹਾਡੇ ਨੱਕ ਦੀਆਂ ਲਕੀਰਾਂ ਕਢਾਵਾਂਗੇ। ਮੁੰਡਿਆਂ ਦੇ ਨੂੰ ਧਮਕੀ ਦੇਣ ਡਏ ਨੇ ਤੁਹਾਨੂੰ ਛੱਡਣਾ।
ਕੌਣ ਪਿਆ ਸੀ?
ਹਾਂ, ਹੈਪੀ ਪਿਆ, ਉਹਦਾ ਭਰਾ।
ਕਿਹਦਾ?
ਵਹੁਟੀ ਦਾ, ਸਾਡੀ ਦਾ, ਭਰਜਾਈ ਦਾ, ਜਿੰਦ ਭਰਾ ਮੇਰੇ ਦਾ ਵੱਡੇ ਦਾ ਸਾਲਾ।
ਕੀ ਇਸ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਅਸੀਂ ਕੱਲ੍ਹ ਰਿਪੋਰਟ ਲਿਖਾਈ ਆ ਤੇ ਅੱਜ ਮੁੰਡੇ ਦੇ ਉਹ ਹੋਈ ਆ ਡਾਕਟਰੀ ਮੁਲਾਜ਼ਾ, ਤੇ ਹੁਣ ਅਸੀਂ ਜਾਣਾ ਵਾ ਤੇ ਉੱਥੇ ਰਿਪੋਰਟ ਦਿਖਾਉਣੀ। ਸਾਨੂੰ ਚਾਹੀਦਾ ਸਾਡਾ ਇਨਸਾਫ ਮਿਲੇ ਸਾਨੂੰ, ਉਹਨਾਂ 'ਤੇ ਕੇਸ ਹੋਵੇ।
ਤੇ ਮਾਤਾ ਹੁਣ ਤੁਹਾਡੇ ਕੋਲ ਰਹਿ ਰਹੀ?
ਮਾਤਾ ਸਾਡੇ ਕੋਲ ਰਹਿ ਰਹੀ ਹੈ ਤੇ ਹੁਣ ਵੀ ਮਾਤਾ ਨੂੰ ਧੱਕਾ ਲਾਉਂਦੇ ਵੀ ਚੱਲੇ ਚੱਲੇ, ਤੇ ਆਪਾਂ ਮਾਤਾ ਮਰਵਾਉਣੀ ਨਹੀਂ, ਮਾਤਾ ਨੂੰ ਖਤਰਾ ਹੈ।
ਕਿਉਂ ਲਿਆਂਦਾ ਮਾਤਾ ਨੂੰ ਇੱਥੇ ਤੇ?
ਮਾਤਾ ਨੂੰ ਤਾਂ ਹੀ ਲਿਆਂਦਾ, ਬਹੁਤ ਤੰਗ ਕਰਦੇ ਸੀ।
ਮੁੰਡਾ ਜੀ?
ਮੁੰਡਾ ਤੇ ਨੂੰਹ ਬੜਾ ਤੰਗ ਕਰਦੇ, ਵੇਖ ਲਾਂਗੇ ਬੰਦੇ ਇਕੱਠੇ ਕਰਕੇ ਜਦੋਂ ਤੇਰੇ ਕੋਲ ਚਾਬੀ ਲੈਣੀ ਲੈਣੀ ਸੀ। ਤੇ ਮਾਤਾ, ਹਾਂਜੀ,
ਕੀ ਹੁਣ ਕੀ ਚਾਹੁੰਦੇ ਹੋ ਤੁਸੀਂ? ਚਾਹੁੰਦੇ ਕੀ?
ਅਸੀਂ ਚਾਹੁੰਦੇ ਹਾਂ ਮਾਤਾ ਸਾਡੀ ਨੂੰ ਕੁਛ ਨਾ ਹੋਵੇ, ਜੋ ਮਾਤਾ ਚਾਹੁੰਦੀ ਉਹੀ ਕਰੇ।
ਹਾਂਜੀ ਵੀਰ ਜੀ, ਨਾਮ ਦੱਸੋ ਆਪਣਾ।
ਮੇਰਾ ਨਾਮ ਹਰਜਿੰਦਰ ਸਿੰਘ ਹੈਗਾ ਜੇ।
ਕਿੱਥੇ ਰਹਿੰਦੇ ਹੋ?
ਆਪਾਂ ਜੋੜਾ ਫਾਟਕ ਰਹਿੰਦੇ ਹਾਂ।
ਕੀ ਮਾਮਲਾ ਤੁਹਾਡਾ?
ਮਾਮਲਾ ਇਹੀ ਹੈ ਕਿ ਮਾਮਾ ਜੀ ਦੀ, ਮੇਰੇ ਯੁਵਰਾਜ ਵਰਮਾ ਜੀ ਦੀ ਡੈਥ ਹੋ ਗਈ। ਉਹੀ ਮਨਾਨੀ ਨੂੰ ਸੰਭਾਲਦੇ ਸੀ ਅਤੇ ਉਹਨਾਂ ਤੋਂ ਬਾਅਦ ਫਿਰ ਨਾਨੀ ਨੂੰ ਕੋਈ ਸੰਭਾਲਣ ਵਾਲਾ ਹੈਗਾ ਨਹੀਂ ਸੀ ਘਰ, ਰੋਟੀ ਪਾਣੀ ਦਾ ਔਖਾ ਸੀ। 4-5 ਦਿਨ ਉਹਨਾਂ ਦੀ ਮੌਤ ਤੋਂ ਬਾਅਦ ਘਰ ਹੀ ਰਹੇ, ਚੌਥਾ ਕੀਤਾ। ਅਤੇ ਉਹ ਜਿਹੜੇ ਮੇਰੇ ਵੱਡੇ ਮਾਮਾ ਜੀ ਹੈਗੇ ਸੀ ਰਵਿੰਦਰ ਵਰਮਾ ਜਿੰਦ ਜਿਹੜੇ, ਉਹ ਅਤੇ ਉਹਨਾਂ ਦੀ ਵਾਈਫ ਬੜਾ ਟੌਰਚਰ ਕਰਦੇ ਸੀ ਨਾਨੀ ਨੂੰ ਕਿ ਸਾਨੂੰ ਜਾਇਦਾਦ ਦੇ, ਸਾਨੂੰ ਕਾਰਖਾਨੇ ਦੀ ਚਾਬੀ ਦੇ, ਸਾਨੂੰ ਸਾਡਾ ਹਿੱਸਾ ਦੇ। ਅਤੇ ਬੜਾ ਟੌਰਚਰ ਕਰਦੇ ਸੀ, ਆ ਕੇ ਬਹਿ ਜਾਂਦੇ ਸੀ, ਨਾ ਕੁਛ ਖਾਣ ਦਿੰਦੇ ਸੀ, ਪੀਣ ਦਿੰਦੇ ਸੀ। ਫਿਰ ਇਹ ਤੋਂ ਕਲਪ ਕੇ ਮੇਰੀ ਮੰਮੀ ਜੀ ਨੇ ਨਾਨੀ ਜੀ ਨੂੰ ਕਿਹਾ ਕਿ ਚਲੋ ਤੁਸੀਂ ਘਰ ਚੱਲੋ, ਸਾਡੇ ਘਰ ਚੱਲੋ, ਜੋੜਾ ਫਾਟਕ ਆਓ ਜਿੱਥੇ ਤੁਹਾਡੀ ਫੈਕਟਰੀ ਹੈਗੀ ਹੈ। ਸਾਡੇ ਘਰ ਆ ਕੇ ਬੈਠੇ। ਹੁਣ ਸਾਡੇ ਘਰ ਰਹਿੰਦੇ ਹੋਏ ਆ ਹਫ਼ਤਾ 15 ਦਿਨ ਹੋ ਗਏ ਆ।
ਉਸ ਦਿਨ ਕੀ ਹੋਇਆ?
ਉਸ ਦਿਨ ਕੱਲ੍ਹ ਰਾਤ ਨੂੰ ਸ਼ਾਮ ਨੂੰ ਇਹ ਗਏ ਸੀ ਆਪਣੇ ਕੱਪੜੇ ਲੈਣ, ਆਪਣੇ ਘਰ ਗਏ ਸੀ ਅਤੇ ਇਹਨਾਂ ਦੇ ਬੇਟੇ ਨੇ ਇਹਨਾਂ ਨਾਲ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਬੰਦੇ ਇਕੱਠੇ ਕਰਨੇ ਆ, ਤੁਹਾਨੂੰ ਚਾਬੀ ਨਹੀਂ ਦਿੰਦੀ ਕਾਰਖਾਨੇ ਦੀ। ਇਹ ਉਦੋਂ ਤਾਂ ਕੁਛ ਹੋਇਆ ਨਹੀਂ, ਘਰ ਆ ਗਏ। ਅਤੇ ਕੱਲ੍ਹ ਸ਼ਾਮ ਨੂੰ ਸ਼ਾਮੀ 6 ਕੁ ਵਜੇ ਇਹਦੇ ਜਿੰਦ ਮਾਮਾ, ਮਾਮੀ ਜੀ ਅਤੇ ਉਹਨਾਂ ਦਾ ਸਹੁਰੇ ਪਰਿਵਾਰ 'ਚੋਂ ਹੈਪੀ ਉਹਨਾਂ ਦਾ ਭਰਾ, ਇੱਕ ਸਾਂਢੂ ਅਤੇ 2-4 ਬੰਦੇ ਹੋਰ ਲੈ ਕੇ ਬਾਹਰ ਵੀ 2-4 ਬੰਦੇ ਖੜ੍ਹੇ ਕਰਕੇ ਘਰ ਆ ਗਏ ਸਾਡੇ ਨਾਲ। ਨਾਨੀ ਜੀ ਨੂੰ ਕਹਿਣ ਲੱਗੇ ਜ਼ਬਰਦਸਤੀ ਚਾਬੀ ਦੇਵੋ ਕਾਰਖਾਨੇ ਦੀ, ਆਪਾਂ ਕਾਰਖਾਨਾ ਖੋਲ੍ਹਣਾ ਹੈ, ਆਪਾਂ ਕਾਰਖਾਨਾ ਚਲਾਉਣਾ ਹੈ, ਚਾਬੀ ਦੇਵੋ। ਨਾਨੀ ਕਹਿੰਦੇ ਕਿ ਨਹੀਂ ਦੇਣੀ ਹੈਗੀ। ਅਤੇ ਇਸ ਚੱਕਰ ਦੇ ਵਿੱਚ ਗੱਲ ਕਰਦੇ ਕਰਦੇ ਉਹ ਨਾਨੀ ਦੀ ਵੀਡੀਓ ਬਣਾ ਲੱਗ ਪਏ ਕੁਛ ਗੱਲਾਂ ਕਰਕੇ। ਅਤੇ ਇਸ 'ਚ ਮੇਰੇ ਛੋਟੇ ਭਰਾ ਨੇ ਰੋਕਿਆ ਅਤੇ ਉਹਨੂੰ ਉਹਨਾਂ ਨੇ ਗਰਦਨ ਤੋਂ ਫੜ ਲਿਆ ਤਿੰਨ ਜਣਿਆਂ ਨੇ। ਮੈਂ ਥੋੜ੍ਹਾ ਜਿਹਾ ਪਰੇ ਹੈਗਾ ਸੀ ਉਸ ਟਾਈਮ 'ਤੇ ਉੱਤੇ, ਅਤੇ ਮੈਂ ਫਟਾਫਟ ਆ ਕੇ ਇਹਨਾਂ ਨੂੰ ਛਡਾਇਆ। ਇਹਨਾਂ ਦੀ ਹੱਥੋਂ ਪਾਈ 'ਚ ਛੋਟੇ ਭਰਾ ਬ੍ਰਦਰ ਦੇ ਨਾਲ ਗਰਦਨ ਘੁੱਟੀ ਉਹਨੇ, ਆਪਣਾ ਹੱਥ ਛਡਾਉਂਦੇ ਛਡਾਉਂਦੇ ਉਹਦੀ ਪੱਗਾਂ ਲੱਥ ਗਈਆਂ, ਇਹਨਾਂ ਦੀ ਇਹਦੀ ਵੀ ਪੱਗ ਲੱਥ ਗਈ। ਇਸ ਚੱਕਰ ਦੇ ਵਿੱਚ ਉਹ ਬੜਾ ਬੋਲੇ, ਉਹਨਾਂ ਨੇ ਜਨਾਨੀਆਂ ਦੇ ਨੂੰ ਧੱਕੇ ਮਾਰੇ। ਵੀਡੀਓ ਬਣੀ ਹੋਈ ਆ, ਉਹ 'ਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੇ ਕਿੰਨੇ ਕਿੱਦਾਂ ਧੱਕੇ ਮਾਰੇ, ਗਾਲੀ ਗਲੋਚ ਸਾਡੇ ਨਾਲ ਕੀਤਾ, ਅੰਦਰ ਵੜ ਕੇ ਸਾਨੂੰ ਕੁੱਟਿਆ। ਜਨਾਨੀਆਂ ਨੇ ਬਚਾਇਆ ਬਚਾਇਆ ਛੋਟੇ ਭਰਾ ਨੂੰ, ਨਹੀਂ ਤਾਂ ਉਹਨਾਂ ਨੇ ਭਾਵੇਂ ਮਾਰ ਹੀ ਦਿੰਦੇ। ਤੁਸੀਂ ਵੀਡੀਓ ਵੇਖੋਗੇ ਤੁਹਾਨੂੰ ਪਤਾ ਲੱਗ ਜਾਏਗਾ ਕਿੱਦਾਂ ਕਿਹੜੇ ਬੋਲਦੇ ਪਏ ਆ ਜਿਹੜੇ 2-3 ਭਰਾ ਏ।
ਤੁਹਾਡੇ ਨਾਲ ਕੋਈ ਰੰਜਿਸ਼ ਆ ਜਾਂ ਮਾਤਾ ਜੀ ਲਈ?
ਸਾਡੇ ਨਾਲ ਕੋਈ ਰੰਜਿਸ਼ ਨਹੀਂ, ਆਪਾਂ ਤਾਂ ਮਾਤਾ ਦੀ ਸੇਵਾ ਕਰਦੇ ਪਏ। ਮਾਤਾ ਤਾਂ ਸਾਡੇ ਕੋਲ ਜਦੋਂ ਦੇ ਆਪਾਂ ਜੰਮੇ ਪਲੇ ਆ, ਮਾਤਾ ਸਾਡੇ ਕੋਲ ਰਹਿੰਦੀ ਹੈ, ਕਿਉਂਕਿ ਸਾਡਾ ਘਰ ਲਾਗੇ ਆ ਫੈਕਟਰੀ ਦੇ। ਮਾਤਾ ਰੋਜ਼ ਆ ਜਾਂਦੀ ਸੀ, ਗਾਮਾ ਮਾਮਾ ਇੱਥੇ ਰਹਿੰਦਾ ਸੀ ਸਾਡਾ, ਉਹਦੇ ਹੁੰਦਿਆਂ ਕੋਈ ਨਹੀਂ ਆਇਆ। ਉਹ ਬੰਦਾ ਹੈਗਾ ਸੀ ਠੀਕ ਥੋੜ੍ਹਾ ਜਿਹਾ, ਉਹਦੇ ਹੁੰਦਿਆਂ ਕੋਈ ਨਹੀਂ ਆਇਆ। ਹੁਣ ਉਹ ਮਰਿਆ ਅਤੇ ਸਾਰੇ ਭੇੜਾਂ ਵਾਂਗੂ ਆ ਗਏ ਨੇ ਲੁੱਟਣ, ਇਹ ਕਹਿੰਦੇ ਨੇ ਲੁੱਟ ਲਈਏ। ਉਹ ਜੇ ਮੇਨ ਜਾਇਦਾਦ ਸਾਰੀ ਨਾਨੀ ਦੇ ਨਾਮ 'ਤੇ ਹੈਗੀ ਆ, ਨੈਣਾ ਜਾਇਦਾਦ ਸਾਰੀ ਨਾਨੀ ਦੇ ਨਾਮ 'ਤੇ ਹੈਗੀ ਆ।
ਜਾਇਦਾਦ ਕਿਹਦੇ ਨਾਮ ਤੇ?
ਪਰ ਉਹ ਬੜਾ ਉਹਨਾਂ ਨੇ ਤੰਗ ਕੀਤਾ ਕੱਲ੍ਹ ਸਾਨੂੰ ਅਤੇ ਬੜਾ ਪਰੇਸ਼ਾਨ ਕੀਤਾ। ਮੇਰੇ ਵੀ ਇੱਥੇ ਇੱਕ ਅੱਧੀ ਵੱਜੀ ਹੈ ਝਰੀਟ ਅਤੇ ਛੋਟੇ ਬ੍ਰਦਰ ਦੇ ਵੀ ਗਰਦਨ ਸਾਰੀ ਇੱਥੋਂ ਉਹਨਾਂ ਨੇ ਘੁੱਟੀ ਹੈ ਬੜੀ ਜ਼ੋਰ ਦੀ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਕੱਲ੍ਹ ਆਪਾਂ ਰਕਾਈ ਥਾਣੇ ਰਖਾਈ ਸੀ ਰਿਪੋਰਟ ਅਤੇ ਕੋਈ ਰਿਜ਼ਲਟ ਨਹੀਂ ਹਜੇ। ਆਪਾਂ ਜਾਣਾ ਵਾ ਥਾਣੇ ਅਤੇ ਉਹ ਆਪਾਂ ਇਹਦੀ ਕਰਾ ਕੇ ਆਏ ਹਾਂ, ਮੈਡੀਕਲ ਕਰਾ ਕੇ ਆਏ ਹਾਂ।
ਕੀ ਚਾਹੁੰਦੇ ਹੋ? ਕੀ ਚਾਹੁੰਦੇ ਹੋ?
ਚਾਹੁੰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਵੇ, ਇਹਨਾਂ 'ਤੇ ਪਰਚਾ ਕੀਤਾ ਜਾਏ। ਘਰੇ ਆ ਕੇ ਸਾਨੂੰ ਪਏ ਨੇ, ਮੇਰੀ ਮਾਂ ਦੀ ਚੁੰਨੀ ਪਾੜੀ ਹੈ, ਮੇਰੇ ਮਾਸੀ ਦੇ ਹੱਥਾਂ 'ਤੇ ਨੀਲ ਪਏ ਨੇ, ਹੱਥੋਂ ਪਈ ਪਏ ਨੇ। ਮਾੜੀ ਮੋਟੀ ਜਿਹੜੀ ਸਾਡੇ ਕੋਲ ਵੀਡੀਓ ਬਣੀ ਫੋਨ 'ਤੇ ਆਪਾਂ ਉਹੀ ਬਣਾ ਸਕੇ ਹਾਂ, ਉਹ ਵੇਖ ਕੇ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਰੋਲ ਜੀ।
ਗਾਮਾ ਪੂਰਾ।
ਹਾਂਜੀ ਮਾਤਾ ਜੀ, ਪਹਿਲਾਂ ਆਪਣਾ ਨਾਮ ਦੱਸੋ।
ਚੰਦ ਰਾਣੀ।
ਕਿੱਥੇ ਰਹਿੰਦੇ ਹੋ?
ਸੀਲਪੁਰ।
ਹਾਂਜੀ, ਕੀ ਮਾਮਲਾ ਸਾਰਾ?
ਮਾਮਲਾ ਤੇ ਚਾਬੀ ਮੰਗਦੇ ਸੀ ਮੇਰੇ ਕੋਲ।
ਕੌਣ?
ਫੈਕਟਰੀ ਤੇ ਮੈਂ ਨਹੀਂ ਦਿੱਤੀ। ਮੈਂ ਕਿਹਾ ਕਾਰਖਾਨਾ ਬੰਦ ਹੀ ਰੱਖਣਾ, ਮੈਂ ਨਹੀਂ ਖੋਲ੍ਹਣਾ। ਤੇ ਵੱਡਾ ਮੁੰਡਾ ਮੰਗਦਾ ਸੀ।
ਇੱਕ ਨਾ ਜੀ ਕੱਲ੍ਹ ਕੰਪਲੇਂਟ, ਮਾਤਾ ਜੀ ਹੈ ਚੰਦ ਰਾਣੀ, ਇਹਨਾਂ ਦੀ ਫੈਕਟਰੀ ਹੈ ਇੱਥੇ ਪੇਂਟ ਦੀ ਦਸ਼ਮੇਸ਼ ਨਗਰ ਗਲੀ ਨੰਬਰ 4 ਦੇ ਵਿੱਚ। ਅਤੇ ਇਹਨਾਂ ਦੀਆਂ ਚਾਰ ਬੇਟੀਆਂ ਨੇ ਅਤੇ ਦੋ ਬੇਟੇ ਨੇ। ਇੱਕ ਬੇਟਾ ਜਿਹਾ ਯੁਵਰਾਜ ਸਿੰਘ ਫੈਕਟਰੀ 'ਚ ਰਹਿੰਦਾ ਸੀ, ਉਹਦੀ 10 ਦਿਨ ਪਹਿਲਾਂ ਮੌਤ ਹੋ ਗਈ ਆ। ਅਤੇ ਜਿਹੜਾ ਰਜਿੰਦਰ ਕੁਮਾਰ ਵਰਮਾ ਇਹਨਾਂ ਦਾ ਬੇਟਾ, ਉਹ ਤਹਿਸੀਲਪੁਰੇ ਰਹਿੰਦਾ ਸੀ। ਉਹ ਕੱਲ੍ਹ ਆਣ ਕੇ ਕਿਤੇ ਸਾਥੀ ਇਹਨਾਂ ਦੇ ਮਾਤਾ ਜੀ ਕੋਲ ਚਾਬੀ ਮੰਗਦਾ ਸੀ ਫੈਕਟਰੀ ਦੀ, ਇਹਨੇ ਨਹੀਂ ਦਿੱਤੀ ਅਤੇ ਆਣ ਕੇ ਇਹਨਾਂ ਦੇ ਆਪਣੀ ਬੇਟੀ ਘਰ ਸੀ ਇਹ ਰਹਿ ਰਹੀ ਮਾਤਾ ਜੀ, ਅਤੇ ਉੱਥੇ ਇਹਨਾਂ ਦੀ ਆਪਸ ਵਿੱਚ ਕਹਿ ਸੁਣੀ ਹੋ ਗਈ ਆ, ਕੁਛ ਹੱਥੋਂ ਪਾਈ ਹੋਈ ਆ। ਅਤੇ ਇਹਨਾਂ ਨੂੰ ਦੋ ਪਾਰਟੀਆਂ ਨੂੰ ਕੱਲ੍ਹ ਇਹਨਾਂ ਨੂੰ ਡਾਕਟਰ ਘਟੇ ਦਿੱਤਾ ਸੀ, ਮਾੜੀ ਮੋਟੀ ਮਾਮੂਲੀ ਸੱਟ ਲੱਗੀ ਸੀ ਇੱਕ। ਅਤੇ ਹੁਣ ਇਹਨਾਂ ਨੂੰ ਟਾਈਮ ਦਿੱਤਾ 5 ਵਜੇ ਦਾ, ਜੋ ਵੀ ਇਹਨਾਂ ਦੇ ਕੋਈ ਕੰਪਰੋਮਾਈਜ਼ ਹੋ ਜਾਂਦਾ ਤਾਂ ਠੀਕ ਹੈ, ਨਾ ਜੋ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਪਰਿਵਾਰ ਵੱਲੋਂ ਕਿਹਾ ਗਿਆ ਵੀ ਘਰੇ ਆ ਕੇ ਇਹਨਾਂ ਨੂੰ ਡਰਾਇਆ ਧਮਕਾਇਆ ਗਿਆ ਵਾ ਵੀ ਚਾਬੀਆਂ ਸਾਨੂੰ ਫੜਾਓ ਜਾਂ ਤੁਹਾਨੂੰ ਤੇ ਮਾਰ ਦਾਂਗੇ ਜਾਂ ਕਰ ਦਾਂਗੇ।
ਆਹੋ, ਤਸਦੀਕ ਕਰ ਰਹੇ ਆ ਜੀ, ਫਿਰ ਜਿਸ ਤਰ੍ਹਾਂ ਵੀ ਕਾਰਵਾਈ ਜੋ ਬਣਦੀ ਉਹ ਕਾਨੂੰਨ ਮੁਤਾਬਕ ਉਹ ਕਾਰਵਾਈ ਕਰਾਂਗੇ ਜੀ।
ਪਰਿਵਾਰ ਵਾਲਿਆਂ ਦਾ ਇਹ ਵੀ ਆਰੋਪ ਹੈ ਕਿ ਮਾਤਾ ਨਾਲ ਤਾਂ ਚਲੋ ਜ਼ਿਆਦਾਤਰ ਰੌਲਾ, ਪਰ ਸਾਡਾ ਕੀ ਰੌਲਾ ਕੋਈ।
ਹਾਂ। ਚਲੋ ਸਾਰੇ ਪੱਖ ਜਾਣ ਕੇ ਤੇ ਫਿਰ ਹੀ ਕਾਰਵਾਈ ਕੀਤੀ ਜਾਊਗੀ।